ਵੀਹ ਨੂੰ ਤੇ ਤੀਹ ਨੂੰ ਤਿੰਨ ਕੱਟ ਆਫ ਡੇਟਾਂ ਦੇ ਦਿੱਤੀਆਂ ਅੰਮ੍ਰਿਤਸਰ ਜ਼ਿਲ੍ਹੇ ਨੂੰ। ਇੱਕ ਜਥਾ ਦਸ ਨੂੰ ਦਸ ਦਿਨ ਵਾਸਤੇ, ਵੀਹ ਨੂੰ ਤੇ ਤੀਹ ਨੂੰ। ਇਹ ਹਰ ਮਹੀਨੇ ਦੀਆਂ ਇਸੇ ਡੇਟਾਂ ਤੇ ਅੰਮ੍ਰਿਤਸਰ ਦੇ ਇਸ ਸਟੇਸ਼ਨ ਤੇ ਜਿੱਥੇ ਅਸੀਂ ਝੰਡਾ ਲਾਇਆ ਹੈਗਾ, ਝੰਡਾ ਲਾਉਣ ਦਾ ਮਨੋਰਥ ਹੋਰ ਕੋਈ ਨਹੀਂ ਹੈ, ਇੱਥੇ ਸਾਡੇ ਬੰਦੇ ਇਕੱਠੇ ਹੋ ਜਾਇਆ ਕਰਨਗੇ। ਇੱਥੋਂ ਸਾਡਾ ਰਜਿਸਟਰ ਲੱਗਿਆ ਹੋਊਗਾ ਵੀ ਕਿਹੜੇ ਕਿਹੜੇ ਬੰਦੇ ਸਾਡੇ ਆ ਇਹ ਜਥੇ ਦੇ ਵਿੱਚ ਜਾ ਰਹੇ ਨੇ। ਕੱਲ੍ਹ ਨੂੰ ਮਿਸਨਿੰਗ ਮਿਸ ਹੈਪਨਿੰਗ ਜਾਂ ਕੁਝ ਵੀ ਅਜਿਹੀ ਘਟਨਾ ਸਾਹਮਣੇ ਆਉਂਦੀ ਆ ਤਾਂ ਪਤਾ ਹੁੰਦਾ ਵੀ ਸਾਡੇ ਬੰਦੇ ਇੰਨੇ ਰੇਲਵੇ ਸਟੇਸ਼ਨ ਤੋਂ ਆਹ ਗੱਡੀਆਂ ਤੇ ਚੜ੍ਹ ਕੇ। ਕੇਜਰੀਵਾਲ ਜੀ ਨੂੰ ਜਿਹੜੇ ਸੁਪਰੀਮੋ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੀ ਪੰਜਾਬ 'ਚ ਚੱਲਦੀ ਆ ਬਾਈ, ਸਾਡੇ ਪੰਜਾਬ ਵਾਲਿਆਂ ਦੀ ਚੱਲਦੀ ਨਹੀਂ ਹੈਗੀ। ਉਹਨਾਂ ਨੂੰ ਕਹਿੰਦੇ ਆ ਵੀ ਦਿੱਲੀ ਦੇ ਵਿੱਚ ਤਾਂ ਸਾਨੂੰ ਬਾਈ ਬਿਜਲੀ ਦੀ ਕੋਈ ਸਮੱਸਿਆ ਨਹੀਂ ਆਈ, ਪਰ ਪੰਜਾਬ ਦੇ ਵਿੱਚ ਸਮੱਸਿਆ ਆ ਰਹੀ ਆ। ਅੰਦੋਲਨ ਦੀਆਂ ਮੰਗਾਂ ਮੰਨ ਲੈਣ, ਨਹੀਂ ਤਾਂ ਬਾਈ ਅਸੀਂ ਫੈਸਲਾ ਕਰ ਲਿਆ ਵੀ ਇਹ ਅੰਦੋਲਨ ਹੁਣ ਲੰਮਾ ਚੱਲੂਗਾ, ਇਹਦੇ ਵਾਸਤੇ ਰੇਲਾਂ ਰਾਹੀਂ, ਬੱਸਾਂ ਰਾਹੀਂ, ਆਪਣਾ ਸੰਦ ਸਮਾਨ ਰਾਹੀਂ ਚੱਲੂਗਾ।
ਹੁਣ ਹਰ ਮਹੀਨੇ ਕਿਸਾਨਾਂ ਦਾ ਜਥਾ ਦਸ, ਵੀਹ ਅਤੇ ਤੀਹ ਤਰੀਕ ਨੂੰ ਦਿੱਲੀ ਦੇ ਵੱਲ ਰਵਾਨਾ ਹੋਵੇਗਾ। ਜੀ ਹਾਂ, ਇਹ ਕਹਿਣਾ ਹੈ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦਾ। ਅੰਮ੍ਰਿਤਸਰ ਦੇ ਵਿੱਚ ਅੱਜ ਰੇਲਵੇ ਸਟੇਸ਼ਨ ਦੇ ਉੱਤੇ ਸਰਵਣ ਸਿੰਘ ਪੰਧੇਰ ਪਹੁੰਚੇ। ਉਹਨਾਂ ਨੇ ਦੱਸਿਆ ਕਿ ਹਰ ਮਹੀਨੇ ਦਿੱਲੀ ਦੇ ਲਈ ਕਿਸਾਨਾਂ ਦਾ ਜਥਾ ਰਵਾਨਾ ਹੋਵੇਗਾ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਇਹ ਮੋਰਚਾ ਲੰਬਾ ਚੱਲੇਗਾ, ਜਦੋਂ ਤੱਕ ਜਿੱਤ ਨਹੀਂ ਹੁੰਦੀ ਓਨਾ ਸਮਾਂ ਇਹ ਮੋਰਚਾ ਜਾਰੀ ਰਹੇਗਾ।
ਅੱਜ ਸਟੇਸ਼ਨ ਤੇ ਤੁਸੀਂ ਆਏ ਹੋ ਜੀ, ਕੀ ਮੇਨ ਮੋਟਿਵ ਲੈ ਕੇ ਆਏ ਹੋ ਸਟੇਸ਼ਨ?
ਆ ਦੇਖੋ, ਅੱਜ ਆਪਾਂ ਸਟੇਸ਼ਨ ਦੇ ਉੱਤੇ ਜਿਹੜੇ ਜਥੇ ਆਪਾਂ ਸ਼ੰਭੂ ਜਾਂ ਹਰਿਆਣਾ ਪੰਜਾਬ ਦੇ ਬਾਰਡਰਾਂ ਤੇ ਭੇਜਣੇ ਆ, ਉਹ ਬਾਰਡਰਾਂ ਵਾਸਤੇ ਕਿਉਂਕਿ ਸਾਰੇ ਪੰਜਾਬ ਦੀਆਂ ਜਥੇਬੰਦੀਆਂ ਨੇ ਆਪੋ ਆਪਣੇ ਢੰਗ ਨਾਲ ਫੈਸਲੇ ਕੀਤੇ ਆ ਵੀ ਲੰਬਾ ਅੰਦੋਲਨ ਚੱਲਣਾ ਵਾ। ਸਾਡੀ ਜਥੇਬੰਦੀ ਨੇ ਸਾਰੇ ਜ਼ਿਲ੍ਹਿਆਂ 'ਚ ਆਪਦੇ ਫੈਸਲੇ ਕੀਤੇ ਆ ਤੇ ਇੱਥੇ ਅੰਮ੍ਰਿਤਸਰ ਜ਼ਿਲ੍ਹੇ ਨੇ ਵੀ ਫੈਸਲੇ ਕੀਤੇ ਆ ਵੀ ਦਸ ਤਰੀਕ ਨੂੰ, ਵੀਹ ਨੂੰ ਤੇ ਤੀਹ ਨੂੰ ਤਿੰਨ ਕੱਟ ਆਫ ਡੇਟਾਂ ਦੇ ਦਿੱਤੀਆਂ ਅੰਮ੍ਰਿਤਸਰ ਜ਼ਿਲ੍ਹੇ ਨੂੰ। ਇੱਕ ਜਥਾ ਦਸ ਨੂੰ ਦਸ ਦਿਨ ਵਾਸਤੇ, ਵੀਹ ਨੂੰ ਤੇ ਤੀਹ ਨੂੰ। ਇਹ ਹਰ ਮਹੀਨੇ ਦੀਆਂ ਇਸੇ ਡੇਟਾਂ ਤੇ ਅੰਮ੍ਰਿਤਸਰ ਦੇ ਇਸ ਸਟੇਸ਼ਨ ਤੇ ਜਿੱਥੇ ਅਸੀਂ ਝੰਡਾ ਲਾਇਆ ਹੈਗਾ, ਝੰਡਾ ਲਾਉਣ ਦਾ ਮਨੋਰਥ ਹੋਰ ਕੋਈ ਨਹੀਂ ਹੈ, ਇੱਥੇ ਸਾਡੇ ਬੰਦੇ ਇਕੱਠੇ ਹੋ ਜਾਇਆ ਕਰਨਗੇ ਵੀ ਇੱਥੇ ਇਕੱਠ ਕਰ ਲਿਆ। ਇੱਥੋਂ ਸਾਡਾ ਰਜਿਸਟਰ ਲੱਗਿਆ ਹੋਊਗਾ ਵੀ ਕਿਹੜੇ ਕਿਹੜੇ ਬੰਦੇ ਸਾਡੇ ਆ ਇਹ ਜਥੇ ਦੇ ਵਿੱਚ ਜਾ ਰਹੇ ਨੇ। ਕੱਲ੍ਹ ਨੂੰ ਮਿਸਨਿੰਗ ਮਿਸ ਹੈਪਨਿੰਗ ਜਾਂ ਕੁਝ ਵੀ ਅਜਿਹੀ ਘਟਨਾ ਸਾਹਮਣੇ ਆਉਂਦੀ ਆ ਤਾਂ ਪਤਾ ਹੁੰਦਾ ਵੀ ਸਾਡੇ ਬੰਦੇ ਇੰਨੇ ਰੇਲਵੇ ਸਟੇਸ਼ਨ ਤੋਂ ਆਹ ਗੱਡੀਆਂ ਤੇ ਚੜ੍ਹ ਕੇ ਚੱਲ। ਇੱਕ ਤਾਂ ਇਹ ਰੇਲਵੇ ਸਟੇਸ਼ਨ ਹੋਊ, ਇੱਕ ਬਿਆਸ ਹੋਊਗਾ, ਕੁਛ ਉਧਰ ਨੇੜੇ ਲੱਗਦੇ ਇਲਾਕੇ। ਇਹ ਦੋ ਥਾਵਾਂ ਤੋਂ ਸਾਡੇ ਜਥੇ ਦਸ, ਵੀਹ ਤੇ ਤੀਹ ਨੂੰ ਚੜ੍ਹਿਆ ਕਰਨਗੇ। ਇਹਦਾ ਸਟੇਸ਼ਨ ਦਾ ਜਾਇਜ਼ਾ ਲੈਣ ਆਏ ਸੀ, ਸਟੇਸ਼ਨ ਮਾਸਟਰ ਨੂੰ ਮਿਲਣਾ। ਕੁਛ ਗੱਡੀਆਂ ਜਿਹੜੀਆਂ ਵਾ ਸਾਡੀਆਂ ਸ਼ਾਇਦ ਰਾਜਪੁਰੇ ਨਹੀਂ ਖਲੋਂਦੀਆਂ, ਉਹਦੀ ਜਾਣਕਾਰੀ ਲੈ ਲੈਣੀ ਆਪਾਂ ਇੱਕ ਤਾਂ ਵੀ ਉਹ ਕਿਹੜੀਆਂ ਗੱਡੀਆਂ ਨਹੀਂ ਖਲੋਂਦੀਆਂ ਤੇ ਤੁਹਾਡੇ ਮਾਧਿਅਮ ਨਾਲ ਗਾਂਹ ਭੇਜ ਦਾਂਗੇ।
ਪਰ ਅੱਗੇ ਟਰੈਕਟਰ ਟਰਾਲੀ ਤੇ ਜਾਂਦੇ ਸੀਗੇ ਕਿਸਾਨ, ਹੁਣ ਟਰੈਕਟਰ ਟਰਾਲੀਆਂ ਥੋੜ੍ਹੀਆਂ ਪੈ ਗਈਆਂ, ਕੀ ਹੋਇਆ ਕੀ ਹੈ?
ਪਹਿਲੋਂ ਪੀਸੀ ਹੋ ਲੈਣ ਦਿਓ ਭਾਈ, ਫਿਰ ਆਪਾਂ ਅਗਾਂਹ ਕਰ ਲੈਂਦੇ ਤੋ ਇਸ ਕਰਕੇ ਇੱਕ ਤਾਂ ਦੂਸਰਾ ਹੈਗਾ ਬੱਸਾਂ ਰਾਹੀਂ ਜਿਨ੍ਹਾਂ ਨੇ ਜਾਣਾ ਵਾ, ਗੋਲਡਨ ਗੇਟ, ਠੀਕ ਹੈ ਜੀ, ਜੰਡਿਆਲਾ ਗੁਰੂ ਦੇ ਲਾਗੇ ਟੋਲ ਪਲਾਜ਼ਾ ਤੇ ਇੱਕ ਬਿਆਸ ਬੱਸ ਅੱਡਾ, ਇਹ ਤਿੰਨ ਸਥਾਨ ਹੋਣਗੇ, ਉੱਥੋਂ ਸਾਡੇ ਬੰਦੇ ਉਹ ਉੱਧਰ ਹੀ।
ਜੀ।
ਬਾਕੀ ਜਿਹੜੇ ਕੱਥੂ ਨੰਗਲ ਵੱਲੋਂ ਆਉਣ ਵਾਲੇ ਉਹ ਕੱਥੂ ਨੰਗਲ ਇਕੱਠੇ ਹੋਇਆ ਕਰਨਗੇ ਟੋਲ ਪਲਾਜ਼ੇ ਤੇ, ਉੱਥੇ ਵੀ ਤਾਂ ਮਜੀਠੇ ਵਾਲੇ ਮਜੀਠੇ ਬੱਸ। ਇਸੇ ਤਰ੍ਹਾਂ ਅੰਮ੍ਰਿਤਸਰ ਜ਼ਿਲ੍ਹੇ ਦੇ ਤੇ ਸਾਰੇ ਟਰਾਂਸਪੋਰਟਰਾਂ ਨੂੰ ਸਾਡੀ ਤੁਹਾਡੇ ਮਾਧਿਅਮ ਨਾਲ ਅਪੀਲ ਆ ਵੀ ਜਿਹੜੇ ਸ਼ੰਭੂ ਤੇ ਜਾਂ ਹਰਿਆਣੇ ਦੇ ਬਾਰਡਰਾਂ ਤੇ ਕਿਸਾਨ ਜਾਂਦੇ ਨੇ ਬਾਈ, ਉਹਨਾਂ ਕੋਲੇ ਟਿਕਟਾਂ ਉਹਨਾਂ ਨੇ ਪਹਿਲੋਂ ਵੀ ਮਦਦ ਕੀਤੀ ਸੀ, ਨਾ ਲਈਆਂ ਜਾਣ, ਠੀਕ ਹੈ ਜੀ, ਕਿਉਂਕਿ ਅੰਦੋਲਨ ਦੇ ਵਿੱਚ ਇਹ ਟਰਾਂਸਪੋਰਟਾਂ ਦੀ ਹਮਾਇਤੀ ਬਹੁਤ ਸਾਰਿਆਂ ਦੇ ਫੋਨ ਵੀ ਸਾਨੂੰ ਆਏ ਸੀ। ਔਰ ਅਸੀਂ ਇਹ ਆਪਣੇ ਕਿਸਾਨਾਂ ਨੂੰ ਵੀ ਅਪੀਲ ਕਰਦੇ ਵੀ ਹਰੇਕ ਬੱਸ ਦੇ ਵਿੱਚ ਪੰਜ ਸੱਤ ਬੰਦੇ, ਦਸ ਇੰਨੇ ਕੀ ਚੜ੍ਹਨੇ ਚਾਹੀਦੇ ਆ, ਉਹਨਾਂ ਦਾ ਕਾਰੋਬਾਰ ਵੀ ਚੱਲਦਾ ਰਹੇ, ਸਾਡਾ ਕੰਮ ਵੀ ਚੱਲਦਾ ਰਹੇ। ਤਾਂ ਇਸ ਕਰਕੇ ਇਦੋਂ ਵੀ ਆ ਵੀ ਹਰ ਇੱਕ ਗੱਡੀ, ਇੱਕ ਗੱਡੀ ਵਿੱਚ ਜ਼ਿਆਦਾ ਨਾ ਚੜ੍ਹੇ ਜਾਣ, ਵੀ ਆਮ ਯਾਤਰੀ ਨੂੰ ਨੁਕਸਾਨ ਕੋਈ ਬਾਹਲਾ ਨਾ ਹੋਵੇ। ਸਰਕਾਰ ਦੀਆਂ ਹੋਣਗੀਆਂ ਤਾਂ ਆਪਦੀ ਮਰਜ਼ੀ ਦਾ ਕੋਈ ਇਲੈਕਸ਼ਨ ਕਮਿਸ਼ਨ ਚੁਣ ਲੈਣਗੇ। ਇਹ ਖਤਰਾ ਵੀ ਦੇਸ਼ ਦੇ ਸਾਹਮਣੇ ਖੜਾ ਨਜ਼ਰ ਆ ਰਿਹਾ। ਤਾਂ ਮੈਨੂੰ ਲੱਗਦਾ ਵੀ ਇਹਦੇ ਨਾਲੋਂ ਪ੍ਰਧਾਨ ਮੰਤਰੀ ਜੀ ਯਤਨ ਕਰਨ। ਪਹਿਲੇ ਅੰਦੋਲਨ ਦੇ ਵਿੱਚ ਵੀ ਅੱਗੇ ਆਏ ਸੀਗੇ ਔਰ ਉਹਨਾਂ ਨੇ ਖੁਦ ਆ ਕੇ ਅੰਦੋਲਨ ਦੀਆਂ ਮੰਗਾਂ ਮੰਨੀਆਂ ਸੀ। ਹੁਣ ਆਪਸ਼ਨ ਉਹਨਾਂ ਕੋਲੇ ਅੱਜ ਵੀ ਹੈਗੀ ਆ ਵੀ ਉਹ ਅੱਗੇ ਆਉਣ, ਅੰਦੋਲਨ ਦੀਆਂ ਮੰਗਾਂ ਮੰਨ ਲੈਣ। ਨਹੀਂ ਤਾਂ ਬਾਈ ਅਸੀਂ ਫੈਸਲਾ ਕਰ ਲਿਆ ਵੀ ਇਹ ਅੰਦੋਲਨ ਹੁਣ ਲੰਮਾ ਚੱਲੂਗਾ, ਇਹਦੇ ਵਾਸਤੇ ਰੇਲਾਂ ਰਾਹੀਂ, ਬੱਸਾਂ ਰਾਹੀਂ, ਆਪਣਾ ਸੰਦ ਸਮਾਨ ਰਾਹੀਂ ਚੱਲੂਗਾ। ਐਤਕੀ ਜਿਹੜਾ ਵਾ ਦੇਖੋ ਟਰੈਕਟਰ ਟਰਾਲੀਆਂ ਉੱਥੇ ਖੜੇ ਨੇ, ਹਜ਼ਾਰਾਂ ਟਰੈਕਟਰ ਟਰਾਲੀਆਂ ਨੇ, ਠੀਕ ਆ। ਪੰਜਾਬ ਦੇ ਬਹੁਤ ਨਜ਼ਦੀਕ ਇਹ ਮੋਰਚਾ ਦੋ ਢਾਈ ਸੌ ਕਿਲੋਮੀਟਰ ਦੇ ਵਿੱਚ ਹੈਗਾ। ਹੁਣ ਐਰਕੀ ਉਹਨਾਂ ਵਹੀਕਲਾਂ ਦੀ ਲੋੜ ਨਹੀਂ ਹੈਗੀ ਸਾਨੂੰ, ਅਸੀਂ ਬਾਈ ਇਸ ਤਰੀਕੇ ਨਾਲ ਜਾਵਾਂਗੇ। ਹਾਂ, ਜਦੋਂ ਸਰਕਾਰ ਦਿੱਲੀ ਜਾਣ ਲਈ ਰਾਹ ਖੋਲੂਗੀ ਉਦੋਂ ਅਸੀਂ ਦਿੱਲੀ ਨੂੰ ਵਧਾਂਗੇ। ਅਗਲੀ ਗੱਲ ਹੈਗੀ ਵੀ ਹੁਣ ਗਰਮੀਆਂ ਆ ਗਈਆਂ, ਉਹਦੇ ਵਾਸਤੇ ਸਾਡੇ ਕਿਸਾਨ ਮਜ਼ਦੂਰ ਵੀਰ ਪੱਖੇ ਲੈ ਕੇ ਜਾਣ। ਦੇਖੋ ਟਰੈਕਟਰ ਟਰਾਲੀ 'ਚ ਹਵਾ ਚਾਹੀਦੀ ਆ, ਤਰਪਾਲਾਂ ਚੱਕ ਕੇ ਹਰੀ ਰੰਗ ਦੀ ਜਾਲੀ ਚਾਹੀਦੀ ਆ, ਮਗਰ ਜਾਲੀ ਪੈਣੀ ਆ, ਮੱਛਰ ਦਾ ਵਾ, ਆਟੋਮੋਸ, ਹੋਰ ਕੋਈ ਚੀਜ਼ਾਂ ਸਾਡੇ ਬੰਦੇ ਵਰਤ ਲੈਂਦੇ ਹੁੰਦੇ ਆ। ਗਰਮੀਆਂ ਦਾ ਸਾਰਾ ਸਾਜੋ ਸਮਾਨ ਸਾਨੂੰ ਖੜਨਾ ਚਾਹੀਦਾ। ਔਰ ਦੂਜਾ, ਅਸੀਂ ਕੇਜਰੀਵਾਲ ਜੀ ਨੂੰ ਜਿਹੜੇ ਸੁਪਰੀਮੋ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੀ ਪੰਜਾਬ 'ਚ ਚੱਲਦੀ ਆ ਬਾਈ, ਸਾਡੇ ਪੰਜਾਬ ਵਾਲਿਆਂ ਦੀ ਚੱਲਦੀ ਨਹੀਂ ਹੈਗੀ। ਉਹਨਾਂ ਨੂੰ ਕਹਿੰਦੇ ਆ ਵੀ ਦਿੱਲੀ ਦੇ ਵਿੱਚ ਤਾਂ ਸਾਨੂੰ ਬਾਈ ਬਿਜਲੀ ਦੀ ਕੋਈ ਸਮੱਸਿਆ ਨਹੀਂ ਆਈ, ਪਰ ਪੰਜਾਬ ਦੇ ਵਿੱਚ ਸਮੱਸਿਆ ਆ ਰਹੀ ਆ। ਜਿਹੜੇ ਭਾਈ ਉੱਥੇ ਟਰਾਂਸਫਾਰਮ ਨੇ ਬਹੁਤ ਛੋਟੇ ਨੇ। ਜੇ ਪੰਜਾਬ ਸਰਕਾਰ ਕਹਿੰਦੀ ਆ ਅਸੀਂ ਕਿਸਾਨਾਂ ਦੇ ਨਾਲ ਆ, ਉੱਥੇ ਸਾਰੇ ਬਾਰਡਰਾਂ ਤੇ ਵੱਡੇ ਟਰਾਂਸਫਾਰਮਰ ਰਖਾਏ ਜਾਣ ਔਰ ਬਿਜਲੀ ਦੀ ਸਪਲਾਈ ਨਿਰਵਿਘਨ ਜਿਹੜੀ ਉੱਥੇ ਦਿੱਤੀ ਜਾਵੇ। ਜਿਹੜੀ ਸ਼ੰਭੂ ਚੌਂਕੀ ਆ ਉਹ ਬਾਈ ਤਾਰ ਨਹੀਂ ਲੱਗਣ ਦਿੰਦੇ ਸਾਡੀ, ਪੁਲਿਸ ਵਾਲੇ ਵਿਚਾਰੇ ਦਾ ਕੀ ਕਸੂਰ ਹੈ, ਸਰਕਾਰ ਦੇ ਆਰਡਰ ਹੋਣਗੇ। ਉਹ ਟਰਾਂਸਫਾਰਮ ਨੂੰ ਵੱਡਾ ਕੀਤਾ ਜਾਵੇ ਤੇ ਉੱਥੇ ਵੱਡਾ ਟਰਾਂਸਫਾਰਮ ਜਾਂ ਸਪੈਸ਼ਲ ਟਰਾਂਸਫਾਰਮ ਬਾਰਡਰਾਂ ਤੇ ਰੱਖੇ ਜਾਣ, ਤਾਂ ਜੋ ਕਿਸਾਨਾਂ ਨੂੰ ਬਿਜਲੀ ਸਪਾਈ ਸਪਲਾਈ ਦੀ ਕੋਈ ਰੌਲਾ, ਸਾਨੂੰ ਦਿੱਲੀ 'ਚ ਬਿਜਲੀ ਸਪਲਾਈ ਦੀ ਕੋਈ ਸਮੱਸਿਆ ਨਹੀਂ ਸੀ, ਹਜੇ ਕੁਝ ਹਰਿਆਣੇ ਦਾ ਇਲਾਕਾ ਸੀ, ਕੁਝ ਦਿੱਲੀ ਦਾ ਇਲਾਕਾ ਸੀ, ਪਰ ਪੰਜਾਬ ਦੇ ਵਿੱਚ ਬਿਜਲੀ ਸਪਲਾਈ ਦੀ ਜਿਹੜੀ ਸਰਕਾਰ ਦਾਅਵਾ ਠੋਕ ਰਹੀ ਆ ਵੀ ਅਸੀਂ ਕਿਸਾਨਾਂ ਦੇ ਨਾਲ, ਉਹਨਾਂ ਦੇ ਵਿੱਚ ਆ ਰਹੀ ਆ। ਚੱਲ ਗਾਂਹ ਉਹਨਾਂ ਨੂੰ ਜੇ ਪਹਿਲੋਂ ਨਹੀਂ ਪਤਾ ਲੱਗਾ ਤਾਂ ਅਸੀਂ ਹੁਣ ਉਹਨਾਂ ਨੂੰ ਕਹਿੰਦੇ ਹਾਂ, ਮਾਨਯੋਗ ਮੁੱਖ ਮੰਤਰੀ ਨੂੰ, ਕੇਜਰੀਵਾਲ ਜੀ ਨੂੰ ਤਾਂ ਜ਼ਿਆਦਾ ਕਹਿੰਦੇ ਵੀ ਉਹਨਾਂ ਦੀ ਜ਼ਿਆਦਾ ਪੁੱਗਦੀ ਭਾਈ ਇੱਥੇ।
ਵੀ ਉਹ ਫੈਸਲਾ ਕਰਕੇ ਉੱਥੇ ਬਿਜਲੀ ਦੀ ਸਪਲਾਈ ਸਾਰੇ ਬਾਰਡਰਾਂ ਤੇ ਪੱਕੀ ਕਰ ਦੇਣ, ਤਾਂ ਉਹਦਾ ਸਾਰੇ ਸਾਰਿਆਂ ਨੂੰ ਫਾਇਦਾ ਹੋ ਜੇ। ਇੱਕ ਇਹ ਵੀ ਅਪੀਲ ਕਰਨੀ ਸੀ। ਤੋ ਇਸ ਕਰਕੇ ਹੁਣ ਅੰਦੋਲਨ ਲੰਮਾ ਚੱਲਣਾ ਵਾ, ਤਗੜਾ ਚੱਲਣਾ ਵਾ, ਇਸ ਕਰਕੇ ਸਾਰਿਆਂ ਨੂੰ ਕੋਈ ਅਪੀਲ ਆ, ਵੱਧ ਤੋਂ ਵੱਧ ਗਿਣਤੀ ਵਿੱਚ ਹਰ ਪਿੰਡ ਦੇ ਵਿੱਚੋਂ ਟਰੈਕਟਰ ਟਰਾਲੀ ਖਲੋਵੇ ਔਰ ਇਹ ਅੰਦੋਲਨ ਪੱਕਾ ਸਾਨੂੰ ਆਸ ਹੈ ਵੀ ਅਸੀਂ ਜਿੱਤਾਂਗੇ। ਇਹਦਾ ਸਮਾਂ ਬਾਉਂਡ ਨਹੀਂ ਕੀਤਾ ਜਾ ਸਕਦਾ ਵੀ ਕਦੋਂ ਜਿੱਤਾਂਗੇ, ਜਿੰਨਾ ਚਿਰ ਚੱਲੂਗਾ ਵੀ ਅਸੀਂ ਅੰਦੋਲਨ ਲੜਾਂਗੇ।
ਕਿਸਾਨ ਆਗੂ ਸਰਵਣ ਪੰਧੇਰ ਨੇ ਕਿਹਾ ਕਿ ਰੇਲਵੇ ਸਟੇਸ਼ਨ ਤੇ ਇੱਕ ਪੱਕਾ ਰਜਿਸਟਰ ਲਗਾ ਕੇ ਰੇਲ ਗੱਡੀ ਵਿੱਚ ਜਾਣ ਵਾਲੇ ਕਿਸਾਨਾਂ ਦੀ ਐਂਟਰੀ ਵੀ ਪਾਈ ਜਾਵੇਗੀ, ਤਾਂ ਜੋ ਜੇਕਰ ਕੋਈ ਕੱਲ੍ਹ ਨੂੰ ਘਟਨਾ ਵੀ ਵਾਪਰਦੀ ਹੈ ਤਾਂ ਪਤਾ ਲੱਗ ਸਕੇ ਕਿ ਕਿੰਨੇ ਕਿਸਾਨ ਦਿੱਲੀ ਗਏ ਸੀ। ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਜੇਕਰ ਵਾਕਈ ਹੀ ਮੁੱਖ ਮੰਤਰੀ ਮਾਨ ਦੀ ਸਰਕਾਰ ਕਿਸਾਨਾਂ ਦੀ ਹਮਾਇਤੀ ਹੈ ਤਾਂ ਉਹਨਾਂ ਨੂੰ ਪੰਜਾਬ ਦੇ ਬਾਰਡਰਾਂ ਦੇ ਉੱਤੇ ਬਿਜਲੀ ਮੁਹੱਈਆ ਕਰਵਾਈ ਜਾਵੇ। ਦੱਸ ਦਈਏ ਕਿ ਹੁਣ ਹਰ ਮਹੀਨੇ ਕਿਸਾਨਾਂ ਦੇ ਜਥੇ ਦਿੱਲੀ ਦੇ ਵੱਲ ਰਵਾਨਾ ਹੋਣਗੇ। ਇਸ ਸੰਬੰਧੀ ਸਰਵਣ ਸਿੰਘ ਪੰਧੇਰ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਓਨਾ ਸਮਾਂ ਕਿਸਾਨ ਪਿੱਛੇ ਨਹੀਂ ਹਟਣਗੇ ਜਿੰਨਾ ਸਮਾਂ ਉਹਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਨਹੀਂ ਹੁੰਦੀਆਂ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.